ਅਰ ਬਬੀ ਨਹੀਂ ਵਜਾਇਗਾ ਕੁਛ ਬੋਲੇਗਾ ਵੀ ਅਬੇ ਵਜਾ ਆਏਗਾ ਨਾ ਭੀੜੋ ਗਿੱਦੜਵੇ ਵਾਲਾ ਬੰਸਾ ਜੋਗੀ ਆਇਆ ਜੋਗੀਆਂ ਦੀ ਰੈਲੀ ਕਰਨੀ ਲੰਗਰ ਲਾਉਣਾ ਓਥੇ ਜੋਗੀਆਂ ਨੇ ਸੌਦਾ ਨੋਟ ਕਰ ਸੇਠਾ ਕਰਾਓ ਗਾਜਰ ਮਟਰ ਤੇ ਹਰਾ ਗਵਾਰਾ ਕਿਲੋ ਕਿਲੋ ਕਰਦੇ ਸਾਰਾ ਭਿੰਡੀ ਤੋਰੀ ਤੇ ਕਰੇਲੇ 4 ਪੌਂਡ ਨੂੰ ਪਾ ਦੇ ਦੇਲੇ ਅੱਧਾ ਕਿਲੋ ਮੂਲੀ ਪਾ ਦੇ ਪੱਤੇ ਉਹਨਾਂ ਦੇ ਸਾਰੇ ਨਾਲ ਸਾਗ ਸਰੋਂ ਦਾ ਬਾਲਕ ਮੁਠੀ ਇੱਕ ਧਨੀਆ ਦੀ ਪਾ ਦੇ ਗੁੱਟੀ ਭੜਤੇ ਵਾਸਤੇ ਵੈਂਗਰ ਲਿਆ ਦੇ ਵਿੱਚੇ ਹਰੀਆਂ ਮਿਰਚਾਂ ਪਾ ਦੇ ਚੁੱਚੂ ਵੈਂਗਣ ਹੋਰ ਨਾ ਕਾਣੇ ਮਟਰਾਂ ਵਾਲੇ ਪਾ ਦੇ ਦਾਣੇ ਇੱਕ ਬੰਦ ਗੋਭੀ ਦਾ ਫੁੱਲ ਲਿਆ ਦੇ ਚਟਨੀ ਬਾਤੇ ਚਿਬੜ ਪਾ ਦੇ ਆਲੂ ਪਾ ਦੇ ਲਾਲ ਤੇ ਛਟੇ ਖੀਰੇ ਪਾ ਦੀ ਵੇਖ ਕੇ ਮਿੱਠੇ ਫੁੱਲ ਗੋਭੀ ਤੇ ਤੋਰੀ ਪਾ ਦੇ ਇੱਕ ਗੰਡਿਆਂ ਦੀ ਬੂਰੀ ਪਾ ਦੇ ਟੇਟਾ ਗੋਂਗਲੂਆਂ ਤੋਂ ਮਿੱਟੀ ਲਾ ਦੇ ਅੱਧਾ ਕਿਲੋ ਇਹ ਵੀ ਪਾ ਦੇ ਸ਼ਿਮਲਾ ਮਿਰਚ ਤੇ ਕੱਦੂ ਤਰ ਦੇ ਅੱਧਾ ਕਿਲੋ ਅਦਰ ਕਰ ਦੇ ਸੌਦਾ ਮੇਰਾ ਗਿਣਕੇ ਸਾਰਾ ਸਾਰਾ ਮੇਰੀ ਕਹਾੜ ਚ ਤਰ ਦੇ ਬਾਬਾ ਜੀ ਤੁਹਾਡਾ ਸੌਦਾ ਸਾਰਾ ਪਾ ਦਿੱਤਾ ਧਾਰ ਬਾਬਾ ਕਦੇ ਵੀ ਨਹੀਂ ਲਓ ਬਾਬਾ ਜੀ ਬਿੱਲ ਦੇ ਜੋ ਅਸੀਂ ਤੁਹਾਨੂੰ ਜਾਣਦੇ ਵੀ ਨਹੀਂ ਜਿਵੇਂ ਸਬਜੀ ਵਾਲਾ ਮੀਤਾ ਤੂੰ ਮਲੋੜ ਚ ਮਸ਼ਹੂਰ ਐ ਮੇਰਾ ਵੀ ਤਾਂ ਪਿੰਡ ਇਤੋਂ ਨਹੀਂ ਆ ਬਹੁਤੀ ਦੂਰ ਐ ਕਰਾਈ ਵਾਲਾ ਪਿੰਡ ਮੇਰਾ ਗਿੱਦੜਵਾ ਤਹਿਸੀਲ ਐ ਬਣਤਾ ਜੋਗੀ ਮੇਰਾ ਨਾਮ ਅਸਤ ਗੱਲਾਂ ਦਾ ਚਕੀਨ ਐ ਹੁਣ ਤੱਕ ਬਿੱਲ ਰਿਆ ਸਾਰੇ ਹੀ ਮੈਂ ਭਰਦਾ ਟੂਟੀ ਵਾਲਾ ਹੋਵੇ ਚਾਹੇ ਬਿਜਲੀ ਦਾ ਘਰ ਦਾ ਬਿੱਲ ਤੇਰਾ ਲੈ ਕੇ ਅਸੀਂ ਕਿਤੇ ਨਹੀਂੋਂ ਨਸਦੇ ਬਿੱਲ ਤੇਰਾ ਦੇ ਕੇ ਜਾਵਾਂਗੇ ਇਹਦੀ ਲਾਸਟ ਡੇਟ ਮੈਨੂੰ ਦੱਸ ਦੇ ਆਓ ਜੀ ਮਾ